ਸਤਿ ਸ਼੍ਰੀ ਅਕਾਲ ਜੀ, ਮੈਂ ਬੀਮਨ ਜੀ, ਤੁਸੀਂ ਦੇਖ ਰਹੇ ਹੋ DailyLudhiana News। ਕੁਝ ਲੋਕ ਜ਼ਿੰਦਗੀ ਦੇ ਵਿੱਚ ਮਿਹਨਤ ਕਰਕੇ ਆਪਣੀ ਕਿਸਮਤ ਬਣਾਉਂਦੇ ਨੇ, ਕੁਝ ਕਿਸਮਤ ਤੇ ਭਰੋਸਾ ਰੱਖਦੇ ਨੇ। ਮੇਰੇ ਪਿੱਛੇ ਦੀਆਂ ਜੋ ਤੁਸੀਂ ਤਸਵੀਰਾਂ ਵੇਖ ਰਹੇ ਹੋ ਨਾ, ਇਹ ਉਹਨਾਂ ਲੋਕਾਂ ਦੀਆਂ ਨੇ ਜਿਹੜੀਆਂ ਕਿ ਲੋਕ ਕਿਸਮਤ ਦੇ ਭਰੋਸੇ ਆ ਕੇ ਆਪਣੀਆਂ ਲਾਟਰੀ ਪਾ ਰਹੇ ਨੇ, ਕਿਤੇ ਨਾ ਕਿਤੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਲਾਟਰੀ ਨਿਕਲ ਜਾਵੇਗੀ। ਹਾਂ, ਲਾਟਰੀ ਪਾਉਣੀ ਚਾਹੀਦੀ ਆ, ਲੇਕਿਨ ਇੱਥੇ ਦੇ ਲੋਕਾਂ ਦੇ ਕੋਲੋਂ ਪੁੱਛਦੇ ਆ ਕਿ ਉਹਨਾਂ ਦਾ ਇਸ ਦੇ ਬਾਰੇ ਕੀ ਵਿਚਾਰ ਹੈ, ਕਿ ਉਹ ਲਾਟਰੀ ਪਾ ਰਹੇ ਨੇ, ਉਹਨਾਂ ਨੂੰ ਪੱਕਾ ਭਰੋਸਾ ਉਹਨਾਂ ਦੀ ਲਾਟਰੀ ਨਿਕਲ ਆਏਗੀ। ਜਿਸ ਤਰ੍ਹਾਂ ਕਿ ਅਸੀਂ ਦੇਖ ਰਹੇ ਹਾਂ, ਇੱਥੇ ਬੜੀ ਭੀੜ ਲੱਗੀ ਹੋਈ ਹੈ, ਹਰ ਕੋਈ ਪਰਸਨ ਆਪਣੀ ਕਿਸਮਤ ਅਜ਼ਮਾਉਣ ਦੇ ਲਈ ਲਾਟਰੀ ਖਰੀਦ ਰਿਹਾ। ਹੁਣ ਗੱਲ ਕਰਦੇ ਇੱਥੇ ਦੇ ਕੁਝ ਪਰਸਨ ਦੇ ਨਾਲ ਵੀ ਉਹਨਾਂ ਦਾ ਲਾਟਰੀ ਜਿਹੜੀ ਪਾਈ ਹੈ, ਉਹਨਾਂ ਨੇ ਜਿਹੜੀ ਲਾਟਰੀ ਪਾਈ ਹੈ, ਕਿ ਉਹਨਾਂ ਨੇ ਕਿਸਮਤ ਦੇ ਭਰੋਸੇ ਪਾਈ ਆ ਜਾਂ ਉਹਨਾਂ ਨੇ ਕਿਸਮਤ ਆਪ ਬਣਾਉਣੀ ਹੈਗੀ ਤਾਂ ਪਾਈ ਹੈ। ਹਾਂਜੀ ਮੈਡਮ, ਤੁਸੀਂ ਲਾਟਰੀ ਪਾਉਣ ਆਏ ਹੋ, ਪਹਿਲੀ ਵਾਰ ਆਏ ਹੋ?
ਪਹਿਲੀ ਵਾਰ ਆਈ ਸਰ।
ਇਸ ਤੋਂ ਪਹਿਲਾਂ ਕਦੇ ਲਾਟਰੀ ਪਾਈ ਸੀ?
ਨਹੀਂ ਸਰ।
ਤੁਸੀਂ ਇੱਥੇ ਕੀ ਸੋਚ ਕੇ ਆਏ ਹੋ?
ਬਸ ਉਹ ਸ਼ੰਕਰ ਜੀ ਨੇ ਸਰ, ਬਸ ਆਪਣੀ ਕਿਸਮਤ ਅਜਮਾਨ ਆਏ ਹਾਂ, ਅਗਰ ਨਿਕਲ ਆਈ ਤਾਂ ਵੈਲ ਐਂਡ ਗੁੱਡ ਹੈ, ਨਹੀਂ ਨਿਕਲੀ ਤਾਂ ਵੀ ਉਹਨਾਂ ਦੀ ਮਰਜ਼ੀ।
ਹੂੰ। ਜਿਵੇਂ ਕਿਸੇ ਪਰਸਨ ਦੀ ਲਾਟਰੀ ਨਿਕਲ ਆਉਂਦੀ ਆ, ਉਹ ਬੜਾ ਆਪਣੇ ਨੂੰ ਖੁਸ਼ ਨਸੀਬ ਸਮਝਦਾ ਆ। ਅਗਰ ਬਾਈ ਚਾਂਸ ਤੁਹਾਡੀ ਲਾਟਰੀ ਨਿਕਲ ਆਉਂਦੀ ਆ, ਤੁਸੀਂ ਸਭ ਤੋਂ ਪਹਿਲਾਂ ਕਿਹੜਾ ਕੰਮ ਕਰੋਗੇ?
ਮੈਂ ਸਭ ਤੋਂ ਪਹਿਲਾਂ ਸ਼ੰਕਰ ਜੀ ਦੇ ਜਾ ਕੇ ਮੱਥਾ ਟੇਕੂੰਗੀ ਔਰ ਉਹਨਾਂ ਦੀ ਜਾ ਕੇ ਪ੍ਰਸ਼ਾਦ ਪਾਉਂਗੀ, ਉਹਨਾਂ ਦੀ ਕਿਰਪਾ ਮੰਨੂੰਗੀ।
ਹੂੰ।
ਬਹੁਤ ਬਹੁਤ ਧੰਨਵਾਦ ਤੁਹਾਡਾ, ਲਾਟਰੀ ਨਿਕਲ ਆਈ।
ਅਗਰ ਨਹੀਂ ਨਿਕਲਦੀ ਫੇਰ?
ਤਾਂ ਵੀ ਕੋਈ ਗੱਲ ਨਹੀਂ, ਉਹ ਵੀ ਉਹਨਾਂ ਦੀ ਮਰਜ਼ੀ। ਨਿਕਲ ਆਈ ਤਾਂ ਵੀ ਉਹਨਾਂ ਦੀ ਮਰਜ਼ੀ, ਨਹੀਂ ਨਿਕਲੀ ਤਾਂ ਵੀ ਉਹਨਾਂ ਦੀ ਮਰਜ਼ੀ। ਜੇ ਕਿਸਮਤ 'ਚ ਹੋਏਗਾ, ਸ਼ੰਕਰ ਜੀ ਦੀ ਕਿਰਪਾ ਹੋਏਗੀ, ਨਿਕਲ ਆਏਗੀ। ਨਹੀਂ, ਦੀਵਾਲੀ ਬੰਪਰ ਪਾਇਆ ਸਰ, ਪੰਜ ਸੌ ਵਾਲੀ, ਪੰਜ ਸੌ ਵਾਲਾ।
ਕਿੰਨੇ ਵਾਲੀ ਲਾਟਰੀ ਪਾਈ ਤੁਸੀਂ? ਕਿੰਨ- ਕਿੰਨੇ ਵਾਲਾ? ਕੀ ਤੁਸੀਂ ਲਾਟਰੀ ਪਹਿਲੀ ਵਾਰ ਪਾ ਰਹੇ ਹੋ?
ਹੈ ਜੀ, ਹਾਂਜੀ ਹਾਂਜੀ ਹਾਂਜੀ।
ਕੀ ਸੋਚ ਕੇ ਪਾ ਰਹੇ ਹੋ?
ਹਾਂਜੀ, ਵੀ ਕੁਛ ਨਿਕਲਿਆ ਹੋਇਆ ਜੀ ਇਨਾਮ ਵਗੈਰਾ।
ਤੁਸੀਂ ਕਿੰਨੇ ਵਾਲੀ ਲਾਟਰੀ ਪਾਈ ਹੈ?
ਮੈਂ ਪੰਜ ਸੌ ਵਾਲੀ ਪਾਈ ਹੈ ਜੀ, ਜਿਹੜਾ ਗਿਆਰਾਂ ਲੱਖ ਦਾ ਇਨਾਮ ਹੈ ਜੀ।
ਗਿਆਰਾਂ ਲੱਖ ਦਾ ਨਿਕਲਿਆ।
ਹਾਂਜੀ ਹਾਂਜੀ, ਗਿਆਰਾਂ ਲੱਖ ਦਾ, ਗਿਆਰਾਂ ਕਰੋੜ ਦਾ ਜੀ, ਗਿਆਰਾਂ ਕਰੋੜ ਸੋਰੀ।
ਇੱਕ ਤਾਂ ਬੰਦਾ ਆਪ ਕਿਸਮਤ ਬਣਾਉਂਦਾ, ਇੱਕ ਤੁਸੀਂ ਕਿਸਮਤ ਦੇ ਭਰੋਸੇ ਹੋ।
ਹਾਂਜੀ ਹਾਂਜੀ।
ਤੁਹਾਨੂੰ ਉਮੀਦ ਹੈ ਕਿ ਤੁਹਾਡੀ ਕਿਸਮਤ 'ਚ ਤੁਹਾਡੀ ਜ਼ਰੂਰ ਲਾਟਰੀ ਨਿਕਲੇਗੀ।
ਹਾਂਜੀ, ਇਹ ਰੱਬ ਨੂੰ ਪਤਾ ਜੀ। ਹਾਂਜੀ ਹਾਂਜੀ।
ਤੁਸੀਂ ਕੀ ਕਹਿਣਾ ਚਾਹੋਗੇ?
जी, मैं वैसे ही पा रहा हूँ।
पहली बार डाल रहे हो? पहले भी डालते हो?
ਬਾਬਾ ਜੀ, ਕਹਿ ਦੋ ਕਿ ਪਲੀਜ਼ ਤੋਂ।
मैं दो तीन बार डाला हूँ, नहीं आया। मेरे को शादी करना लड़की का, परमात्मा देखो आगे।
इस बार इसी पर
सर, मैं लॉटरी बम्पर डालने आया हूँ।
लॉटरी पहले भी डालते हो?
नहीं, साल में एक बार ही डालते हैं, मुकद्दर आजमाते हैं अपनी।
कितना समय हो गया डालते हुए?
दो तीन साल से डाल रहा हूँ, अभी नहीं।
तो कभी नंबर नहीं लगा? अभी उम्मीद है नंबर लगेगा?
उम्मीद है, साल में एक बार ही लगाते हैं।
साल में एक बार ही लगाते हो।
जी।
तो ये आप अपनी लाइफ पे आप भरोसा करते हो या अपने लक पे भरोसा करते हो?
दोनों पे करता हूँ।
अब
अब मान लीजिए मुकद्दर तो आजमाना ही है, एक बारी लाइफ में देखना चाहिए, मान के चलिए आगे कभी ये ना हो कि पछतावा हो कि मैं डाला नहीं, अगर डाल लिया होता तो आ गया होता मेरा।
हाँ, हम्म हम्म तो आप उम्मीद है कि आपका नंबर लग जाएगा?
उम्मीद है, इसी करके मैं डाल रहा हूँ।
ਜੀ ਜੀ, thank you ਜੀ। ਅ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਅ, ਤੁਹਾਡੀ ਜਿਹੜੀ ਇਹ ਲਾਟਰੀ ਦੀ ਸ਼ੋਪ ਹੈਗੀ ਹੈ, ਇਹ ਕਿੰਨੇ ਚਿਰ ਪੁਰਾਣੀ ਹੈਗੀ ਹੈ?
ਸਾਡੇ ਕੰਮ ਨੂੰ ਚਾਲੀ ਇਕਤਾਲੀ ਸਾਲ ਹੋ ਚੁੱਕੇ ਆ। ਡੈਡੀ ਨੂੰ ਕੰਮ ਕਰਦੇ ਹੋਏ, ਜਦੋਂ ਬਾਰਾਂ ਸਾਲ ਦੀ ਉਮਰ ਦੇ ਸੀਗੇ ਉਦੋਂ ਕੰਮ ਸ਼ੁਰੂ ਕੀਤਾ ਸੀ। ਇਹ ਵੀ ਦੁਕਾਨ ਨੂੰ ਕਾਫੀ ਸਾਲ ਹੋ ਗਏ ਆ, ਐਗਜ਼ੈਕਟ ਡੈਡੀ ਦੱਸ ਪਾਣਗੇ। ਮੈਨੂੰ ਇਹ ਕੰਮ ਦੇਖਦੇ ਸੱਤ ਅੱਠ ਸਾਲ ਹੋ ਗਏ ਆ ਜੀ।
ਅ, ਸੁਣਨ ਚ ਆਇਆ ਕਿ ਜਿਹੜੀ ਤੁਹਾਡੀ ਦੁਕਾਨ ਹੈਗੀ ਆ, ਤਕਰੀਬਨ ਤੁਹਾਡੀ ਦੁਕਾਨ ਦੇ ਉੱਤੇ ਭੀੜ ਲੱਗੀ ਰਹਿੰਦੀ ਹੈ, ਤੁਹਾਡੀ ਦੁਕਾਨ ਤੋਂ ਹੀ ਜ਼ਿਆਦਾ ਕਰੋੜਪਤੀ ਬਣੇ ਨੇ।
ਇਹ ਭੀੜ ਲੱਗਣ ਦਾ ਕਾਰਨ ਹੀ ਇਹੀ ਹੈ ਕਿ ਇਨਾਮ ਨਿਕਲੇ ਆ। ਜਦੋਂ ਕਿਤੇ ਕੁਝ ਵਧੀਆ ਹੁੰਦਾ ਨਾ, ਉੱਥੇ ਹੀ ਭੀੜ ਲੱਗਦੀ ਹੈ ਹਮੇਸ਼ਾ। ਤੇ ਅੱਜ ਤੱਕ ਇਮਾਨਦਾਰੀ ਨਾਲ ਕੰਮ ਕੀਤਾ, ਇਕਤਾਲੀ ਸਾਲ ਹੋ ਗਏ, ਕਿੰਨੇ ਹੀ ਕਰੋੜਪਤੀ। ਇੰਡੀਆ ਦੀ ਗੱਲ ਕਰਾਂ ਤਾਂ ਇੰਡੀਆ ਦੇ ਵਿੱਚ ਰਿਟੇਲਰ ਅਸੀਂ ਹੋਵਾਂਗੇ ਜਿਹਨੇ ਸਭ ਤੋਂ ਜ਼ਿਆਦਾ ਕਰੋੜਪਤੀ ਬਣਾਏ ਹੋਣਗੇ ਜੀ ਅੱਜ ਤੱਕ। ਇਹ ਤਾਂ ਕਰਕੇ ਭੀੜ ਲੱਗੀ ਹੈ ਕਿਉਂਕਿ ਲੋਕਾਂ ਨੂੰ ਵਿਸ਼ਵਾਸ ਹੈ ਸਾਡੇ ਤੇ ਕਿ ਅੱਜ ਇੱਥੋਂ ਹੀ ਆਪਣੀ ਟਿਕਟ ਨਿਕਲਣੀ ਹੈ ਗਿਆਰਾਂ ਕਰੋੜ ਵਾਲੀ।
ਕਿੰਨੇ ਆਈਡੀਆ ਦੱਸ ਕੇ ਕਿੰਨੇ ਕੁ ਕਰੋੜਪਤੀ ਅ, ਨ- ਤੁਸੀਂ ਕੱਢ ਚੁੱਕੇ ਹੋ ਤੁਹਾਡੀ ਲਾਟਰੀ ਤੁਹਾਡੇ ਰਾਹੀਂ ਇੱਥੇ ਜਿਹੜੇ ਨਿਕਲ ਚੁੱਕੇ ਨੇ?
ਜੇ ਗੱਲ ਕਰਾਂ ਜੀ ਦੋ ਪਿਛਲੇ ਦੋ ਤਿੰਨ ਸਾਲਾਂ 'ਚ ਤੇ ਚੌਦਾਂ ਪੰਦਰਾਂ ਕਰੋੜਪਤੀ ਬਣਾ ਚੁ- ਚੁੱਕੇ ਹਾਂ ਜੀ। ਜੇ ਪਹਿਲਾਂ ਦੀ ਗੱਲ ਕਰਾਂ ਤਾਂ ਉਹਦਾ ਡਾਟਾ ਮੇਨਟੇਨ ਨਹੀਂ ਕੀਤਾ ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਦੋ ਤਿੰਨ ਸਾਲ ਪਹਿਲਾਂ ਹੀ ਸ਼ੁਰੂ ਹੋਇਆ, ਤਾਂ ਕਰਕੇ ਹੁਣ ਯਾਦ ਹੈ ਜੀ। ਲੱਖਾਂ ਵਾਲੀ ਗੱਲ ਕਰਾਂ ਤਾਂ ਰੋਜ਼ ਹੀ ਨਿਕਲਦੇ ਰਹਿੰਦੇ ਆ ਜੀ।
ਅ, ਜਿਹੜੀ ਲਾਟਰੀ ਹੈ, ਇੱਕ ਤਾਂ ਦੀਵਾਲੀ ਦੇ ਉੱਤੇ ਬੰਪਰ ਹੁੰਦਾ ਹੈ, ਇੱਕ ਨਵੇਂ ਸਾਲ ਦਾ ਬੰਪਰ ਹੁੰਦਾ ਹੈਗਾ, ਹੋਰ ਕਿਹੜੇ ਕਿਹੜੇ ਬੰਪਰ ਨੇ ਜਿਨ੍ਹਾਂ ਵਿੱਚ ਕਰੋੜਾਂ ਦੀ ਲਾਟਰੀ ਨਿਕਲਦੀ ਹੈ?
ਅ, ਹਰ ਬੰਪਰ ਤੇ ਅਗਲੀ ਸਕੀਮ ਵੀ ਦਸ ਕਰੋੜ ਵਾਲੀ ਆ ਰਹੀ ਹੈ। ਇਸ ਟਾਈਮ ਦੀਵਾਲੀ ਬੰਪਰ ਹੈ ਜਿਸ 'ਚ ਗਿਆਰਾਂ ਕਰੋੜ ਦਾ ਸਭ ਤੋਂ ਵੱਡੀ ਸਕੀਮ ਹੈ, ਪੰਜਾਬ ਦੀ ਹਿਸਟਰੀ ਦੇ ਵਿੱਚ ਪਹਿਲੀ ਵਾਰ ਹੋਣ ਜਾ ਰਿਹਾ ਜੀ। ਹਾਂਜੀ,
ਡੇਲੀ ਦੀਆਂ ਤੁਹਾਡੇ ਕੋਲ ਕਿੰਨੀਆਂ ਆਈਡੀਆ ਟਿਕਟਾਂ ਵਿਕ ਜਾਂਦੀਆਂ ਨੇ?
ਮਤਲਬ ਬਾਬੇ ਦੀ ਮਿਹਰ ਹੈ ਜੀ, ਇਹਦਾ ਐਗਜ਼ੈਕਟ ਅਮਾਉਂਟ ਨਹੀਂ ਕਹਿ ਸਕਦਾ, ਇਹ ਤਾਂ ਐਂਡ 'ਚ ਹੀ ਪਤਾ ਲੱਗੂਗਾ ਜਦੋਂ ਡਰਾਅ ਹੋਏਗਾ ਨਾ, ਉਦੋਂ ਪਤਾ ਲੱਗੇਗਾ ਕਿ ਕਿੰਨੀਆਂ ਟਿਕਟਾਂ ਅਸੀਂ ਸੋਲਡ ਕੀਤੀਆਂ।
ਲਾਟਰੀ ਦੀਆਂ ਇੱਥੇ ਹੋਰ ਵੀ ਦੁਕਾਨਾਂ ਨੇ, ਹਰ ਕੋਈ ਬੰਦਾ ਕਿਸਮਤ ਅਜ਼ਮਾਉਣ ਵਾਸਤੇ ਤੁਹਾਡੀ ਦੁਕਾਨ ਤੇ ਹੀ ਆ ਰਿਹਾ ਹੈ।
ਬਹੁਤ ਦੁਕਾਨਾਂ ਦੀ ਸਾਰੀ ਮਾਰਕੀਟ ਹੀ ਲੁਧਿਆਣੇ ਵਾਲੀ ਹੈ, ਲੋਟਰੀ ਮਾਰਕੀਟ ਦੀ ਹੀ ਸਾਰੀ ਮਾਰਕੀਟ ਹੈ। ਲਾ- ਸਾਰਿਆਂ ਨੂੰ ਹੀ ਪਤਾ ਜੀ ਕਿ ਗਾਂਧੀ ਵਾਲਿਆਂ ਦੀ ਲਾਟਰੀ ਜ਼ਿਆਦਾਤਰ ਹਮੇਸ਼ਾ ਨਿਕਲਦੀ ਨਿਕਲਦੀ ਹੈ, ਕੋਈ ਵੀ ਡਰਾ ਖਾਲੀ ਨਹੀਂ ਜਾਂਦਾ, ਤਾਂ ਹੀ ਲੋਕ ਆਉਂਦੇ ਆ ਜੀ ਦੂਰੋਂ ਦੂਰੋਂ, ਆਪਣੇ ਘਰ ਦੇ ਬਾਹਰੋਂ ਅੱਡੇ ਛੱਡ ਕੇ ਲੁਧਿਆਣੇ ਸਪੈਸ਼ਲ ਲੋਟਰੀ ਪਾਉਣ ਸਾਡੇ ਕੋਲ ਆਉਂਦੇ ਆ ਜੀ।
ਹੁੰਦੇ ਨੇ।
ਦੀਵਾਲੀ ਤੇ ਹਰ ਇੱਕ ਬੰਦੇ ਨੂੰ ਹੁੰਦਾ ਕਿ ਅਸੀਂ ਇੱਕ ਨਾ ਇੱਕ ਟਿਕਟ ਜ਼ਰੂਰ ਲਈਏ, ਜਿਹਨੇ ਕਦੀ ਨਹੀਂ ਵੀ ਬਾਈ ਕੀਤੀ ਹੁੰਦੀ ਉਹ ਵੀ ਉਹਦਾ ਵੀ ਮਨ ਹੁੰਦਾ ਕਿ ਇੱਕ ਦੀਵਾਲੀ ਤੇ ਆਪਣੀ ਕਿਸਮਤ ਨੂੰ ਅਜਮਾਇਆ ਜਾਵੇ। ਦੇਖੋ ਜੀ, ਜਿੱਥੋਂ ਵੀ ਲੈਂਦੇ ਹੋ ਪੱਕੀਆਂ ਦੁਕਾਨਾਂ ਤੋਂ ਲਓ, ਜ਼ਰੂਰੀ ਨਹੀਂ ਕਿ ਮੈਂ ਕਹਿੰਦਾ ਕਿ ਮੇਰੇ ਕੋਲ ਹੀ ਲਓ, ਇੱਕ ਪੱਕੇ ਅੱਡੇ ਤੋਂ ਲਓ ਜਿਹੜੇ ਤੁਹਾਡੇ ਘਰ ਦੇ ਕੋਲ ਹੈ, ਪਰ ਲੋਟਰੀ ਦੁਕਾਨਾਂ ਤੋਂ ਹੀ ਲਓ। ਜੇ ਤੁਸੀਂ ਨੈੱਟ ਤੋਂ ਲੈਂਦੇ ਹੋ ਤਾਂ ਤੁਹਾਡੇ ਨਾਲ ਫਰਾਡ ਹੋ ਜਾਣਾ ਜੀ, ਉਹ ਤੋਂ ਬਚ ਕੇ ਰਹੋ। ਬਾਕੀ ਪਚਵੰਜਾ ਨੰਬਰ ਦੁਕਾਨ ਹੈ ਸਾਡੀ ਲੁਧਿਆਣੇ ਦੇ ਵਿੱਚ, ਗੁਰੂ ਤੇਗ ਬਹਾਦਰ ਮਾਰਕੀਟ, ਕਲੌਕ ਟਾਵਰ ਦੇ ਨਾਲ ਕਾਰਨਰ ਸ਼ਾਪ ਹੈ ਜੀ। ਇੱਥੋਂ ਆ ਕੇ ਵੀ ਤੁਸੀਂ ਆਪਣੀ ਕਿਸਮਤ ਨੂੰ ਇੱਕ ਮੌਕਾ ਦੇ ਸਕਦੇ ਹੋ।
ਸਭ ਤੋਂ ਵੱਡੀ ਗੱਲ ਹੈ, ਇਹ ਜਿਹੜੀ ਲਾਟਰੀ ਹੁਣ ਆਹ ਵਾਲੀ ਲਾਟਰੀ ਹੈ, ਦੀਵਾਲੀ ਤੋਂ ਕਿਹੜੇ ਦਿਨ ਨਿਕਲੇਗੀ?
ਇਹ ਇਕੱਤੀ ਤਰੀਕ ਨੂੰ ਨਿਕਲਣੀ ਹੈ ਜੀ, ਦੀਵਾਲੀ ਤੋਂ ਬਾਅਦ, ਇਕੱਤੀ ਦਸ ਦੋ ਹਜ਼ਾਰ ਪੱਚੀ ਅੱਠ ਵਜੇ ਰਾਤ ਨੂੰ।
ਇਹ ਡਰਾ ਕਿੱਥੇ ਨੈਟ ਤੇ ਆਏਗਾ ਜਾਂ ਤੁਹਾਡੇ ਕੋਲ ਆ ਜਾਂਦਾ ਹੁੰਦਾ ਹੈ?
ਇਹ ਜ਼ਿਲ੍ਹਾ ਪ੍ਰੀਸ਼ਦ ਲੁਧਿਆਣਾ ਵਿੱਚ ਡਰਾ ਕੱਢਿਆ ਜਾਂਦਾ, YouTube ਤੇ ਲਾਈਵ ਚੱਲਦਾ, ਲੋਟਰੀ ਦੇ ਬੈਕ ਸਾਈਡ ਤੇ ਲੋਟਰੀ ਦਾ ਜਾਣਕਾਰੀ ਵੀ ਲਿਖੀ ਹੁੰਦੀ ਹੈ ਜੀ।
ਅ, ਇਹਦੇ ਵਿੱਚ ਕੁਝ ਟੈਕਸ ਕੱਟਦੇ ਵੀ ਨੇ? ਬਾਈ ਚਾਂਸ ਕਿਸੇ ਦੀ ਕਰੋੜ ਦੀ ਲਾਟਰੀ ਨਿਕਲ ਜਾਂਦੀ ਹੈ, ਉਹਨੂੰ ਕਿੰਨਾ ਕੁ ਕੱਟ ਕੇ ਕਿੰਨਾ ਕੁ ਵਾਪਸ ਮਿਲਦਾ ਹੈ?
ਤੀਹ ਬੱਤੀ ਪਰਸੈਂਟ ਕੱਟਿਆ ਜਾਂਦਾ ਜੀ, ਉਹ ਮੌਕੇ ਤੇ ਪਤਾ ਲੱਗੇਗਾ ਹੁਣ ਕਿਹੜੇ ਸਲੈਬ ਨਾਲ ਆਇਆ, ਕੀ ਅਮਾਉਂਟ ਆਏਗੀ, ਗੌਰਮੈਂਟ ਵੱਲੋਂ ਹੀ ਆਉਂਦੀ ਹੈ ਜੀ।
ਓਕੇ ਜੀ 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 thank you, thank ਅ, ਜਿਸ ਤਰ੍ਹਾਂ ਕਿ ਭਾਜੀ ਨੇ ਗੱਲ ਕਹੀ ਆ ਕਿ ਇਹ ਜਿਹੜੀ ਲਾਟਰੀ ਹੈਗੀ ਆ, ਇਹ ਲਾਟਰੀ ਪਾਉਣ ਵਾਸਤੇ ਬਹੁਤ ਸਾਰੇ ਲੋਕੀ ਇੱਥੇ ਆਪਣੀ ਕਿਸਮਤ ਅਜ਼ਮਾਨ ਆਉਂਦੇ ਨੇ, ਕਿਸਮਤ ਅਜ਼ਮਾਨ ਆਉਂਦੇ ਹੁੰਦੇ ਨੇ, ਲੇਕਿਨ ਇੱਥੇ ਲੋਕਾਂ ਦਾ ਇੱਕ ਵਿਸ਼ਵਾਸ ਵੀ ਬਣਿਆ ਹੋਇਆ ਹੈਗਾ। ਅਗਰ ਤੁਸੀਂ ਵੀ ਦੀਵਾਲੀ ਦੇ ਮੌਕੇ ਦੇ ਉੱਤੇ ਲਾਟਰੀ ਪਾਉਣਾ ਚਾਹੁੰਦੇ ਹੋ, ਆਪਣੀ ਕਿਸਮਤ ਨੂੰ ਅਜ਼ਮਾਉਣਾ ਚਾਹੁੰਦੇ ਹੋ, ਤੇ ਬੇਸ਼ੱਕ ਤੁਸੀਂ ਲਾਟਰੀ ਪਾ ਸਕਦੇ ਹੋ, ਬਟ ਆਪਣੀ ਕਿਸਮਤ ਦੇ ਭਰੋਸੇ ਨਾ ਰਹੋ, ਲੇਕਿਨ ਕਿਤੇ ਨਾ ਕਿਤੇ ਜਾ ਕੇ ਮਿਹਨਤ ਵੀ ਕਰੋ। ਅਗਰ ਕਿਸਮਤ ਨੇ ਤੁਹਾਡੇ ਕਿਸਮਤ ਦੇ ਵਿੱਚ, ਅਗਰ ਤੁਹਾਡੀ ਕਿਸਮਤ ਵਿੱਚ ਲਿਖਿਆ ਹੋਇਆ ਕਿ ਤੁਹਾਡੀ ਜਿਹੜੀ ਲਾਟਰੀ ਨਿਕਲਣੀ ਆ, ਤਾਂ ਇੱਕ ਨਾ ਇੱਕ ਦਿਨ ਨਿਕਲ ਹੀ ਜਾਣੀ ਆ। ਇਸ ਦੇ ਨਾਲ ਹੀ ਕੈਮਰਾ ਪਰਸਨ ਵਿੱਕੀ ਅੰਜੁਮ ਦੇ ਨਾਲ ਬੀ ਮਨਜੀਤ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।